ਅੰਬੇਦਕਰ ਜੀ ਦੇ ਸਟੈਚੂ ਨੂੰ ਅੰਮ੍ਰਿਤਸਰ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ, ਮੈਂ ਸਭ ਤੋਂ ਪਹਿਲੇ ਉਸ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀ ਜਿਹੜੀ ਉਹਨਾਂ ਦੇ ਵਰਸ਼ਨ ਦੀ ਨਿੰਦਾ ਕਰਦਾ ਕਿ ਜਿਹੜਾ ਕੱਲ ਪੁਲਿਸ ਨੇ ਇੱਕ ਬਿਆਨ ਇਸ਼ੂ ਕੀਤਾ ਹੈ ਮੀਡੀਆ ਦੇ ਮਾਧਿਅਮ ਨਾਲ, ਉਹਨਾਂ ਨੇ ਕਿਹਾ ਹੈ ਕਿ ਇੱਕ ਛੋਟੀ ਮੋਟੀ ਸ਼ਰਾਰਤ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ। ਇਹ ਬਹੁਤ ਗਲਤ ਹੈ, ਕਿਉਂਕਿ ਦਲਿਤਾਂ ਦੇ ਜਿਹੜੇ ਦਿਲ ਤੇ ਠੇਸ ਲੱਗੀ ਹੈ ਕਿ ਕੋਈ ਛੋਟੀ ਮੋਟੀ ਜਿਹੜੀ ਸ਼ਰਾਰਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬੇਅਦਬੀ ਕਰਨ ਦੀ। ਜਿਹੜੀ 20 ਫੁੱਟ ਉੱਚੀ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸਟੈਚੂ ਲੱਗਾ ਸੀ, ਉਹਦੇ ਤੇ ਬੂਟਾਂ ਸਮੇਤ ਇੱਕ ਇਨਸਾਨ ਚੜਿਆ। ਉਹਨੂੰ ਕੋਈ ਮੰਦਬੁੱਧੀ ਕਹਿ ਰਿਹਾ, ਕੋਈ ਕਹਿ ਰਿਹਾ ਕਿ ਉਹ ਪਾਗਲ ਹੈ। ਉਹ ਪਾਗਲ ਨਹੀਂ, ਉਹ ਦੁਬਈ ਤੋਂ ਆਇਆ। ਉਹ ਜਿਹੜਾ ਇਨਸਾਨ ਜਿਹਨੂੰ ਫੜਿਆ, ਉਹ ਦੁਬਈ ਤੋਂ ਆਇਆ। ਜਿਹੜੀਆਂ ਪਿੱਛੇ ਤਾਕਤਾਂ ਹੈ, ਇਹ ਸਰਕਾਰ ਉਹਨਾਂ ਦਾ ਦੱਸੇ, ਚਿਹਰਾ ਬੇਨਕਾਬ ਕਰੇ, ਕਿਸ ਮਕਸਦ ਦੇ ਨਾਲ ਇਹ ਜਿਹੜੀ ਲੜਾਈ ਜਿਹੜੀ ਇਸ ਪੰਜਾਬ ਨਹੀਂ, ਇਸ ਹਿੰਦੁਸਤਾਨ 'ਚ ਲੜਾਈ ਜਿਹੜੀ ਅੱਗ ਨੂੰ ਜਿਹੜੀ ਉਹਨਾਂ ਨੇ ਇਹ ਲਾਈ ਅਗਨੀ, ਇਹਦੀ ਜਿਹੜੀ ਲੜਾਈ ਹੈ, ਸਾਡੇ ਲੋਕ ਆਪਣੇ ਆਪ ਸ਼ਾਂਤ ਕਰ ਰਹੇ ਆ। ਅੱਜ ਇੱਕ ਦਿਨ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਮੌਨ ਇਸ ਕਰਕੇ ਰੱਖਿਆ ਕਿ ਜਿਹੜੀ ਸਰਕਾਰ ਹੈ ਸੂਬੇ ਦੀ, ਜਿਹੜੀ ਆਪਣੇ ਆਪ ਡਾਕਟਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਕਹਿੰਦੀ ਹੈ, ਰਹਿਨੁਮਾਈ ਥੱਲੇ ਕੰਮ ਕਰਦੀ ਹੈ, ਹਰ ਦਫ਼ਤਰਾਂ ਦੇ ਵਿੱਚ ਫੋਟੋ ਲੱਗੀ ਹੈ ਉਹਨਾਂ ਦੀ, ਪਰ ਉਹ aam admi party ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ ਸੂਬੇ ਦੇ ਜਿਹੜੇ ਤੁਹਾਡੇ ਸਟੇਟ ਪ੍ਰੈਜ਼ੀਡੈਂਟ ਹੈ ਅਮਨ ਅਰੋੜਾ ਜੀ, ਤੁਹਾਡੇ ਜਿਹੜੇ ਸਟੇਟ ਦੇ ਮਿਨਿਸਟਰ ਹੈ, ਕੱਲ ਅੰਮ੍ਰਿਤਸਰ ਧਰਤੀ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਆਏ ਆ, ਉੱਥੇ ਇੱਕ ਮੇਅਰ ਚੁਣ ਕੇ ਆਏ ਆ, ਪਰ ਉਹ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਤੇ ਨਹੀਂ ਗਏ। ਜਿੱਥੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਤੇ ਬੇਅਦਬੀ ਕੀਤੀ ਗਈ ਹੈ, ਉਹਨਾਂ ਨੇ ਉੱਥੇ ਦੇ ਡੀਸੀ ਨੂੰ ਨਹੀਂ ਪੁੱਛਿਆ, ਉੱਥੇ ਦੇ ਪੁਲਿਸ ਕਮਿਸ਼ਨਰ ਨੂੰ ਨਹੀਂ ਪੁੱਛਿਆ। ਪੁਲਿਸ ਕਮਿਸ਼ਨਰ, ਡੀਸੀ ਅਤੇ ਡਿਵੀਜ਼ਨਲ ਕਮਿਸ਼ਨਰ ਦੇ ਨਾਲ ਲੈ ਕੇ ਉਹ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਆਏ ਆ ਔਰ ਲੋਕਤੰਤਰ ਦੇ ਵਿੱਚ ਜਿਹੜਾ ਮੇਅਰ ਨਹੀਂ ਬਣ ਸਕਦਾ ਸੀ, ਉਹਨੂੰ ਬਣਾ ਕੇ ਆਏ ਆ। ਪਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਸਟੈਚੂ ਦੇ ਨਾਲ ਬੇਅਦਬੀ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲੇ। ਇਸ ਕਰਕੇ ਅੱਜ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸੂਬੇ ਦੀ ਸਰਕਾਰ ਹੈ, ਇਹ ਨੌਟੰਕੀ ਸਰਕਾਰ ਹੈ। ਇਹ ਅੱਜ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਐਸਸੀ ਐਕਟ ਲਾ ਕੇ ਜਾਂ ਤੁਸੀਂ ਐਫਆਈਆਰ ਦਰਜ ਕਰਕੇ ਸਾਨੂੰ ਇਨਸਾਫ ਨਹੀਂ ਮਿਲੇਗਾ। ਜਿਹੜੀਆਂ ਤਾਕਤਾਂ ਪਿੱਛੇ ਹੈ, ਜਿਹੜੇ ਲੋਕ ਅੱਜ ਕਹਿ ਰਹੇ ਆ ਕਿ ਉਹ ਪਾਗਲ ਨੇ ਕਰ ਦਿੱਤਾ, ਉਹ ਕ੍ਰੇਨ ਕਿੱਦਾਂ ਪਹੁੰਚੀ ਉੱਥੇ? ਉਹ ਕ੍ਰੇਨ ਜਿਹੜੀ ਹੈ, ਉਹ ਫਾਇਰ ਬ੍ਰਿਗੇਡ ਦੀ ਕ੍ਰੇਨ ਹੈ, ਕਿੱਦਾਂ ਪਹੁੰਚੀ? ਸੰਵਿਧਾਨ ਦਾ ਜਿਹੜਾ ਰੂਪ ਬਣਾਇਆ ਹੋਇਆ, ਪਹਿਲਾਂ ਉਹਨਾਂ ਨੇ ਅਗਨੀ ਲਗਾਈ ਹੈ। ਅਗਨੀ ਲਗਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਬਾਬਾ ਸਾਹਿਬ ਦਾ ਸਟੈਚੂ ਹੈ, ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਹਥੌੜਾ ਆਇਆ 5 ਫੁੱਟ ਦਾ, ਕਿੱਥੋਂ ਆਇਆ? ਪਾਗਲ ਹਥੌੜਾ ਲੈ ਕੇ ਨਹੀਂ ਰੋਡ ਤੇ ਘੁੰਮਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿਚਾਰਨ ਦਾ, ਸੋਚਣ ਦਾ ਸਮੇਂ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਆਹਵਾਨ ਕਰਦਾ ਕਿ ਜਿਹੜੀ ਸੂਬੇ ਦੀ ਸਰਕਾਰ ਹੈ, ਇਹ ਜਿਹੜਾ ਇਹ ਸਪਸ਼ਟੀਕਰਨ ਦੇ ਕਿ ਜਿਹੜੀ ਸੱਚਾਈ ਹੈ, ਉਹ ਜਨਤਾ ਦੇ ਸਾਹਮਣੇ ਆਏਗੀ ਕਿ ਨਹੀਂ ਆਏਗੀ। ਕਿ ਦਲਿਤ ਭਾਈਚਾਰੇ ਲੋਕ ਸੰਘਰਸ਼ ਕਰਨਾ ਵੀ ਜਾਣਦੇ ਆ। ਡਾਕਟਰ ਅੰਬੇਦਕਰ ਸਾਹਿਬ ਦੇ ਜਿਹੜੇ ਅਨੁਯਾਈ ਆ, ਉਹ ਜ਼ਰੂਰੀ ਨਹੀਂ ਹੈ ਕਿ ਦਲਿਤ ਭਾਈਚਾਰੇ ਦੇ ਵਿੱਚ ਵਸਦੇ ਆ, ਅਲੱਗ-ਅਲੱਗ ਜਾਤ ਪਾਤ ਦੇ ਵਿੱਚ ਹੈ। ਇਹ ਲੋਕ ਲੜਨ ਵਾਲੇ ਨਹੀਂ, ਪਰ ਇਹ ਸੰਘਰਸ਼ ਕਰਨਾ ਜਾਣਦੇ ਵੀ ਹੈ, ਸੰਘਰਸ਼ ਦੇ ਨਾਲ ਆਪਣਾ ਹੱਕ ਲੈਣਾ ਵੀ ਜਾਣਦੇ ਆ। ਇਹ ਮੇਰੇ ਇਸ ਪੰਜਾਬ ਦੇ ਸੂਬੇ ਦੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਹੈ, ਅਗਰ ਤੁਸੀਂ ਇਹ ਸਾਰਾ ਦਾ ਸਾਰਾ ਜਿਹੜਾ ਘਟਨਾਕ੍ਰਮ ਦਾ ਜਿਹੜਾ ਸੱਚ ਨਹੀਂ ਬਾਹਰ ਆਇਆ, ਤੇ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਲੋਕ ਹੈ, ਉਹ ਘਰਾਂ 'ਚ ਨਹੀਂ ਬਹਿਣਗੇ, ਆਪਣੇ ਡਾਕਟਰ ਬਾਬਾ ਸਾਹਿਬ, ਆਪਣੇ ਰਹਿਬਰ ਦੇ ਲਈ ਹੱਕ ਮੰਗਣ ਦੀ ਲੜਾਈ ਲੜਨਗੇ।
ਭਾਜਪਾ ਵੱਲੋਂ ਅੱਜ ਜਿਹੜਾ ਤੁਸੀਂ ਰੱਖਿਆ, ਉਸ ਤੋਂ ਇਲਾਵਾ
ਕਿ ਉਹ ਪਾਗਲ ਹੈ। ਪਾਗਲ ਘੋੜਾ ਕਿੱਥੋਂ ਲੈ ਕੇ ਆਇਆ? ਪਾਗਲ ਕੋਹੜੀ ਕਿੱਥੋਂ ਲੈ ਕੇ ਆਇਆ? ਪਾਗਲ ਦੁਬਈ ਤੋਂ ਇੰਡੀਆ ਕਿੱਦਾਂ ਆ ਗਿਆ? ਪਾਗਲ ਨਹੀਂ ਹੈ ਇਹ, ਕੋਈ ਸਾਜ਼ਿਸ਼ਾਂ ਮਗਰ ਜਿਹੜੀਆਂ ਨੂੰ ਪਤਾ ਲੱਗਾ ਕਿ 26 ਜਨਵਰੀ ਨੂੰ ਕਿਉਂ ਚੁਣਿਆ ਗਿਆ, ਕਿਉਂਕਿ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੂੰ 75 ਸਾਲ ਇਸ ਭਾਰਤ ਨੂੰ ਦਿੱਤੇ ਸੰਵਿਧਾਨ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਸਾਰੀ ਘਟਨਾ ਸਾਹਮਣੇ ਆਈ
ਇਹ ਜਿਹੜੇ ਲੋਕ ਚਾਹੁੰਦੇ ਕਿ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਏਕਤਾ ਨਾ ਰਹੇ, ਕਿ ਜਿਹੜੇ ਅੱਜ ਲੋਕ ਅਸੀਂ ਇਕੱਠੇ ਹੋ ਕੇ ਮੰਚ ਸਾਰੇ ਲੋਕ ਇਕੱਠੇ, ਇਹ ਲੋਕਾਂ ਜਿਹੜੀ ਤਾਕਤਾਂ ਕੀ ਹੈ, ਉਹ ਆਪਣੀ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਆ ਜਾਂ ਪੰਜਾਬ, ਇਸ ਹਿੰਦੁਸਤਾਨ ਨੂੰ ਦੁਬਾਰਾ ਫਿਰ ਅਗਨੀ ਦੇ ਭੇਟ ਚਾੜ੍ਹਨਾ ਚਾਹੁੰਦੇ ਆ। ਪਰ ਜੋ ਸੱਚ ਹੈ ਉਹ ਬਾਹਰ ਆਉਣਾ ਚਾਹੀਦਾ। ਪਰ ਪੁਲਿਸ ਕਮਿਸ਼ਨਰ ਦੇ ਉੱਤੇ ਅੰਮ੍ਰਿਤਸਰ ਦੇ ਜ਼ਰੂਰ FIR ਹੋਣੀ ਚਾਹੀਦੀ ਹੈ, ਜਿਹੜਾ ਕਹਿ ਰਿਹਾ ਕਿ ਛੋਟੀ ਮੋਟੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬੰਦਾ ਕਾਬੂ ਕਰ ਲਿਆ। ਬੰਦਾ ਲੋਕਾਂ ਨੇ, ਪਬਲਿਕ ਨੇ ਕਾਬੂ ਕਰ ਲਿਆ, ਪੁਲਿਸ ਨੇ ਕੋਈ ਬੰਦਾ ਅਰੈਸਟ ਨਹੀਂ ਕੀਤਾ। ਪਰ ਪੁਲਿਸ ਕਮਿਸ਼ਨਰ ਨੂੰ ਇਮੀਡੀਏਟ ਉੱਥੋਂ ਜਿਹੜਾ ਉਹਨੂੰ ਹਟਾਉਣਾ ਚਾਹੀਦਾ ਤੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਪੰਜਾਬ ਦੇ ਵਿੱਚ ਕਿਉਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ, ਕੀ ਕਾਰਨ ਹੈ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼।
ਪਰ ਰਾਜਨ ਜੀ, ਦੇਖਿਆ ਜਾਵੇ ਉੱਥੇ ਜਿਹੜੇ ਸਿਕਿਉਰਿਟੀ ਗਾਰਡ ਆ, ਉਹਨਾਂ ਵੱਲੋਂ ਹੀ ਉਸ ਲੜਕੇ ਨੂੰ ਪਕੜ ਕੇ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ, ਤੇ ਇਸ ਬਾਰੇ ਕੀ ਕਹਿਣਾ?
ਤੁਸੀਂ ਕਹਿ ਰਹੇ ਹੋ ਨਾ ਕੀਤਾ ਗਿਆ, ਪੁਲਿਸ ਕਹਿ ਰਹੀ ਅਸੀਂ ਅਰੈਸਟ ਕੀਤਾ। ਕੋਈ ਅਲੱਗ-ਅਲੱਗ ਵਰਜ਼ਨ ਨਾ, ਕੋਈ ਪੁਲਿਸ ਕਹਿ ਰਹੀ ਹੈ ਕਿ ਉਹ ਕੋਈ ਕੋਈ ਕਹਿ ਰਿਹਾ ਪਾਗਲ ਹੈ, ਪੁਲਿਸ ਕਹਿ ਰਹੀ ਕਿ ਛੋਟੀ ਮੋਟੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੁਲਿਸ ਕਮਿਸ਼ਨਰ ਦਾ ਬਿਆਨ ਹੈ, ਮੇਰਾ ਬਿਆਨ ਨਹੀਂ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਕਹਿ ਰਹੇ ਕਿ ਛੋਟੀ ਮੋਟੀ ਸ਼ਰਾਰਤ ਕਰਨ ਦੀ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੇ ਕਿਸੇ ਨੇ ਕੀਤੀ, ਅਸੀਂ ਬੰਦਾ ਅਰੈਸਟ ਕਰ ਲਿਆ। ਸ਼ਰਾਰਤ ਨਹੀਂ, ਬੇਅਦਬੀ। 20 ਫੁੱਟ ਉੱਚੀ ਜਾ ਕੇ ਬੂਟਾਂ ਸਮੇਤ ਉਹਨਾਂ ਦੇ ਮੋਢਿਆਂ ਤੇ ਖੜਾ, ਬੂਟਾਂ ਸਮੇਤ, ਇਹਨੂੰ ਬੇਅਦਬੀ ਕਹਿੰਦੇ ਆ। ਉਹਨਾਂ ਦੇ ਜਿਹੜੇ ਸੰਵਿਧਾਨ ਦਾ ਸਾਡਾ ਜਿਹੜਾ ਗ੍ਰੰਥ ਹੈ, ਉਸ ਦਾ ਜਿਹੜਾ ਸਰੂਪ ਬਣਾਇਆ ਹੋਇਆ, ਉਹਨੂੰ ਅੱਗ ਨਾਲ, ਉਹ ਅਗਨੀ ਲਗਾ ਕੇ ਉਹਨੂੰ ਸਾੜ ਰਿਹਾ, ਉਹ ਫਟ ਗਿਆ। ਇਸ ਕਰਕੇ ਕਿ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈ। ਇਸ ਨੂੰ ਅਸੀਂ ਦੇਖਣ ਨੂੰ ਛੋਟਾ ਲੱਗ ਰਿਹਾ, ਪਰ ਅੱਜ ਦੇਸ਼ ਵੀ ਵਿਦੇਸ਼ਾਂ 'ਚ ਜਿਹੜੇ ਲੋਕ ਹੈ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਹੈ, ਅੱਜ ਆਪਣੇ ਆਪ ਨੂੰ ਬਹੁਤ ਠੱਗਿਆ ਠੱਗਿਆ ਮਹਿਸੂਸ ਕਰ ਰਹੇ।
ਸ਼ੀਤਲ ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਹੈ ਕਿ ਜੋ ਸੱਚ ਸਾਹਮਣੇ ਬਾਹਰ ਆਏ, ਸਾਰੀ ਪਾਰਟੀ ਦਾ ਵੀ, ਮੇਰੀ ਦਾ ਇਹੀ ਹੈ, ਮੇਰੇ ਸਾਥੀਆਂ ਦਾ ਵੀ ਇਹੀ ਹੈ ਕਿ ਸੱਚਾਈ ਸਾਹਮਣੇ ਬਾਹਰ ਆਵੇ। ਇਹ ਨਾ ਕਿਹਾ ਜਾਏ ਕਿ ਉਹ ਪਾਗਲ ਹੈ। ਪਾਗਲ ਬੰਦਾ ਦੁਬਈ ਤੋਂ ਨਹੀਂ ਆਂਦਾ। ਮੈਂ ਜੀ ਕਹਿ ਰਿਹਾ, ਇੱਕ ਬੰਦਾ ਪਹਿਲੇ ਵੀ ਦੁਬਈ ਤੋਂ ਆਇਆ ਸੀ, ਉਹ ਤੁਹਾਨੂੰ ਪਤਾ ਹੀ ਅੱਜ ਕਿੱਥੇ ਹੈ। ਕਹਿੰਦੇ ਦੁਬਈ ਤੋਂ। ਇਸ ਕਰਕੇ ਦੁਬਈ ਤੋਂ ਜਿਹੜੀਆਂ ਤਾਕਤਾਂ ਆ ਰਹੀਆਂ, ਉਹ ਕਿਹੜੀਆਂ ਤਾਕਤਾਂ ਕਿ ਅੱਜ ਦੁਬਈ ਤੋਂ ਅਗਰ ਕੋਈ ਬੰਦਾ ਆ ਕੇ ਇੱਥੇ ਐਮਪੀ ਬਣ ਜਾਂਦਾ ਹੈ, ਅੱਜ ਉਹਨਾਂ ਦੇ ਉੱਤੇ ਲਾ ਕੇ ਉਹਨਾਂ ਨੂੰ ਅੱਜ ਡਿਬਰੂਗੜ੍ਹ ਭੇਜਿਆ ਜਾਂਦਾ, ਉਹ ਵੀ ਦੁਬਈ ਤੋਂ ਆਇਆ ਹੋਇਆ। ਕਿਸੇ ਦੇ ਖਿਲਾਫ ਨਹੀਂ ਹੈ, ਪਰ ਇਹ ਬੰਦੇ ਨੂੰ ਪਾਗਲ ਕਰਾਰ ਕਰਨਾ ਕਹੋਗੇ ਤੇ ਅਸੀਂ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜਿਹੜੀਆਂ ਤਾਕਤਾਂ ਪਿੱਛੇ ਹੈ, ਉਹਨਾਂ ਦਾ ਕੀਤਾ ਜਾਵੇ।